ਮਾਨਯੋਗ ਪੰਜਾਬ ਤੇ ਮਾਨਯੋਗ ਬੀਜੀਪੀ ਪੰਜਾਬ ਦੀਆਂ ਇਹਨਾਂ ਡਾਇਰੈਕਸ਼ਨਸ ਨੇ ਕਿ ਕ੍ਰਾਈਮ ਨੂੰ ਪ੍ਰੀਵੈਂਟ ਕੀਤਾ ਜਾਵੇ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਉਹਨਾਂ ਦੇ ਖਿਲਾਫ ਐਕਸ਼ਨ ਦਿੱਤਾ ਜਾਵੇ ਡੀਏਜੀ ਪਟਿਆਲਾ ਰੇਂਜ ਦੇ ਉਦੇਸ਼ਾ ਨਿਰਦੇਸ਼ਾਂ ਤੇ ਅਸੀਂ ਕੰਮ ਕਰਦੇ ਹੋਏ ਇੰਚਾਰਜ ਸਪੈਸ਼ਲ ਸੈੱਲ ਪਟਿਆਲਾ ਅੰਡਰ ਦਾ ਸੁਪਰਵੀਜ਼ਨ ਆਫ ਡੀਐਸਪੀ ਸਿਟੀ 1 ਨਾ ਸਪੀ ਸਿਟੀ ਐਸਪੀ ਡੀ ਤੇ ਐਸਪੀ ਡੀ ਇਹਨਾਂ ਦੇ ਸੁਪਰਵੀਜ਼ਨ ਚ ਇਹਨਾਂ ਨੇ ਕੰਮ ਕਰਦੇ ਹੋਏ ਇਹਨਾਂ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਉਹਦੇ ਤਹਿਤ ਪੰਜ ਬੰਦੇ ਅਰੈਸਟ ਕੀਤੇ ਨੇ ਜਿਨ੍ਹਾਂ ਦੇ ਨਾਮ ਹਰਪ੍ਰੀਤ ਉਰਫ ਮੱਖਣ, ਲਵਪ੍ਰੀਤ ਉਰਫ ਬਿੱਲਾ, ਰਮਨਪ੍ਰੀਤ ਉਰਫ ਰਮਨ, ਹਰਪ੍ਰੀਤ ਉਰਫ ਫੈਪੀ ਤੇ ਰਾਮ ਸਿੰਘ ਉਰਫ ਰਮਨ ਸੋ ਇਹ ਪੰਜਾਂ ਬੰਦਿਆਂ ਨੂੰ ਅਰੈਸਟ ਕੀਤਾ ਹੈ ਸਵਿਫਟ ਡਿਜ਼ਾਇਰ ਗੱਡੀ 'ਚ ਤਕਲਨੀ ਕੋਲ ਇਹਨਾਂ ਤੋਂ ਇਨਫੋਰਮੇਸ਼ਨ ਸੀ ਕਿ ਜਦੋਂ ਗੱਡੀ ਰੋਕੀ ਤੇ ਉਹਦੇ 'ਚ ਇਹ ਪੰਜ ਪਿਸਟਲ ਇਹਨਾਂ ਕੋਲ ਰਿਕਵਰ ਹੋਏ ਦੋ ਪਿਸਟਲ ਹੈਗੇ ਬੱਤੀਪੁਰ ਦੇ ਤੇ ਨਾਲ ਨੌ ਰਾਉਂਡ ਨੇ ਤੇ ਤਿੰਨ ਪਿਸਟਲ ਦੋ ਪਿਸਟਲ 30 ਦੇ ਤਿੰਨ ਪਿਸਟਲ 32 ਦੇ ਟੋਟਲ 23 ਰਾਉਂਡਸ ਰਿਕਵਰ ਹੋਏ ਐ ਨਾ ਪੰਜਾਂ ਨੂੰ ਨਾਲ ਅਰੈਸਟ ਕੀਤਾ ਗਿਆ ਇਹ ਜ਼ਿਕਰਯੋਗ ਹੈ ਕਿ ਹਰਪ੍ਰੀਤ ਮੱਖਣ ਤੇ 6 ਪਰਚੇ ਦਰਜ ਨੇ ਇਹ ਪਹਿਲਾਂ ਵੀ ਜੇਲ੍ਹ ਚ ਗਿਆ ਸੀ ਮਰਡਰ ਕੇਸ ਤੇ ਡਬਲ ਮਰਡਰ ਇਹਨੇ ਕੀਤਾ ਸੀ ਪੈਟਰੋਲ ਪੰਪ ਤੇ ਇਸ ਤੋਂ ਇਲਾਵਾ ਜਿਹੜਾ ਲਵਕ੍ਰੀਤ ਬਿੱਲਾ ਇਹਦੇ ਤੇ ਵੀ ਪੰਜ ਪਰਚੇ ਦਰਜ ਨੇ ਫਸਿਆਣਾ ਪੁਲ ਦੇ ਥੱਲੇ ਇਹਨੇ ਜਿਹੜਾ ਮਰਡਰ ਕੀਤਾ ਸੀਗਾ ਜੋਗੀ ਸਰਪੰਚ ਵਾਲਾ ਉਹਦੇ ਚ ਅਕਿਊਜ਼ਡ ਇਹ ਵੀ ਜੇਲ੍ਹ ਚ ਰਹਿ ਕੇ ਆਇਆ ਹੈ ਜਿਹੜਾ ਰਮਨ ਪ੍ਰੀਤ ਔਰ ਫਰਮਨ ਹੈ ਇਹਦੇ ਤੇ ਵੀ ਪੰਜ ਪਰਚੇ ਦਰਜ ਨੇ ਜਿਹੜੇ ਬਾਕੀ ਦੋ ਨੇ ਉਹਨਾਂ ਦਾ ਰਿਕਾਰਡ ਕਲੀਨ ਹੈ ਇਹ ਜਿਹੜੇ ਤਿੰਨ ਸੀਗੇ ਤਿੰਨੋਂ ਜੇਲ੍ਹ ਚ ਇਕੱਠੇ ਰਹੇ ਨੇ ਉੱਥੇ ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ ਤੇ ਦੋ ਮੁੰਡੇ ਹੋਰ ਇਹਨਾਂ ਨੇ ਨਾਲ ਜੋੜੇ ਸੀਗੇ ਸੋ ਇਹ ਨਸ਼ਾ ਵਗੈਰਾ ਕਰਦੇ ਨੇ ਤੇ ਨਸ਼ਾ ਕਰਕੇ ਉਸ ਤੋਂ ਬਾਅਦ ਕ੍ਰਿਮੀਨਲ ਐਕਟੀਵਿਟੀਜ਼ ਨੂੰ ਅੰਜਾਮ ਦਿੰਦੇ ਸੀ ਇਹ ਪੰਜ ਵੈਪਨ ਇਹਨਾਂ ਤੋਂ ਰਿਕਵਰ ਹੋਏ ਇਹ ਜਿਹੜੇ ਕੰਮ ਕਰ ਰਹੇ ਸੀਗੇ ਮਨੀ ਪਿੰਡਰ ਇੱਕ ਗੈਂਗਸਟਰ ਹੈਗਾ ਮੋਗੇਰਾ ਉਹ ਮਨੀ ਪਿੰਡਰ ਦੇ ਇਸ਼ਾਰੇ ਤੇ ਇਹਨਾਂ ਨੂੰ ਵੈਪਨ ਪਹੁੰਚੇ ਸੀ ਸਾਰੇ ਤੇ ਇਹਨਾਂ ਨੇ ਉਹਦੇ ਦਸੇ ਟਾਰਗੇਟ ਤੇ ਕੰਮ ਕਰਨਾ ਸੀ ਉਹ ਟਾਰਗੇਟ ਹਜੇ ਅਸੀ ਕਲੀਅਰ ਕਰ ਰਹੇ ਆ ਇਨਵੈਸਟੀਗੇਸ਼ਨ ਚ ਕਲੀਅਰ ਹੋਊਗਾ ਕਿ ਕਿਹੜੇ ਟਾਰਗੇਟ ਉਹਨੂੰ ਦਿੱਤੇ ਸੀ ਬਟ ਇਹਨਾਂ ਪੰਜਾਂ ਨੂੰ ਅਰੈਸਟ ਕਰਕੇ ਕੋਈ ਵੱਡੀ ਜਿਹੜੀ ਟਾਰਗੇਟਡ ਕਿਲਿੰਗ ਇਹ ਕਰ ਸਕਦੇ ਸੀਗੇ ਪਟਿਆਲਾ ਏਰੀਆ ਚ ਜਾਂ ਮੋਗਾ ਏਰੀਆ ਚ ਉਹਨੂੰ ਅਵਰਟ ਕੀਤਾ ਗਿਆ ਰੁਕ ਗਿਆ ਤੁਰੀ بڑے ਆਟੋਮੈਟਿਕ ਵੈਪਨ ਦੇ ਜੀ ਕਿੱਥੋਂ ਆਏ ਸੀ ਕਿ ਇਸ ਦਾ ਕੀ ਬੈਕਗ੍ਰਾਉਂਡ ਇਹਦੀ ਨਾਲ ਇਹ ਜਿਵੇਂ ਮੈਂ ਕਹਿ ਕਿ ਮਨੀ ਪਿੰਡਰ ਜਿਹੜਾ ਹੈਗਾ ਉਹ ਬਾਹਰ ਇੱਥੇ ਨਹੀਂ ਹੈਗਾ ਉਹ ਭੱਜਿਆ ਹੋਇਆ ਆਊਟ ਆਫ ਕੰਟਰੀ ਹੈ ਸੋ ਉਹਨੇ ਵੈਪਨ ਸਾਰੇ ਉਹਨੂੰ ਪ੍ਰੋਵਾਈਡ ਕਰਾਇਆ ਤੁਹਾਨੂੰ ਪਤਾ ਲੱਗ ਪਾਇਆ ਸੋ ਇਹ ਕਿੱਥੋਂ ਮਤਲਬ ਪਹਿਲੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਕਿੱਥੋਂ ਨਹੀਂ ਹਜੇ ਤੱਕ ਨਹੀਂ ਹੈ ਕਲੀਅਰ ਹੋਇਆ ਕਿ ਵੈਪਨ ਕਿੱਥੋਂ ਆਇਆ ਬਿਕਾਜ਼ ਇਹਨਾਂ ਨੂੰ ਵੀ ਨਹੀਂ ਪਤਾ ਕਿ ਵੈਪਨ ਕੌਣ ਦੇ ਕੇ ਗਿਆ ਸੀ ਜਿਹੜਾ ਮੁੰਡਾ ਇਹਨਾਂ ਨੂੰ ਵੈਪਨ ਦੇ ਕੇ ਗਿਆ ਸੀ ਉਹਦੇ ਮੂੰਹ ਬੰਨਿਆ ਹੋਇਆ ਸੀ ਸੋ ਆਪਸ ਟਾਈਪ ਦੇਣ ਵਾਲੇ ਦਾ ਤੇ ਲੈਣ ਵਾਲੇ ਦਾ ਵੈਪਨਸ ਦਾ ਉਹ ਸਾਰਾ ਮਨੀ ਪਿੰਟਰ ਨਹੀਂ ਕਰਾਇਆ ਸੀ ਜਿਹੜਾ ਬਾ ਕੋਈ ਜੇਲ੍ਹ ਦੇ ਵਿੱਚ ਜਿਸ ਤਰੀਕੇ ਤੋਂ ਤੁਸੀਂ ਕਹਿ ਕਿ ਜੇਲ੍ਹ ਚ ਗੈਂਗ ਹੋਇਆ ਸੀ ਕਿਉਂ ਜੇਲ੍ਹ ਦੇ ਵਿੱਚ ਵੀ ਇਹਨਾਂ ਦਾ ਸਾਥੀ ਜੋ ਹਲੇ ਕਾਲ ਮਿਲ ਦੇ ਵਿੱਚ ਆਇਆ ਨਹੀਂ ਇਹ ਤਿੰਨ ਹੀ ਸੀਗੇ ਜਿਨ੍ਹਾਂ ਨੇ ਆਪਸ ਟਾਈਪ ਕੀਤਾ ਸੀ ਤੇ ਦੋ ਬੰਦੇ ਇਹਨਾਂ ਨੇ ਹੋਰ ਨਾਲ ਜੋੜੇ ਸੋ ਜੀ ਸਬਸਟੈਂਸ ਦੀ ਉਮਰ ਦੇਖਿਆ ਰੇ ਨੌਜਵਾਨ ਨੇ ਕੋਈ ਖਾਸ ਤਰੀਕੇ ਦੇ ਟ੍ਰੇਨਿੰਗ ਵਗੈਰਾ ਇੱਥੇ ਕੀ ਕੋਈ ਕਿਸੇ ਦਾ ਬੈਕਗ੍ਰਾਉਂਡ ਪਤਾ ਲੱਗਿਆ ਨਹੀਂ ਜਿਵੇਂ ਪਹਿਲਾਂ ਵੀ ਇਹਨਾਂ ਨੇ ਮਰਡਰ ਕੀਤੇ ਹੋਏ ਤੁਹਾਨੂੰ ਮੈਂ ਦੱਸਿਆ ਕਿ ਹਰਪ੍ਰੀਤ ਮੱਖਣ ਨੇ ਡਬਲ ਮਰਡਰ ਕੀਤਾ ਹੈ ਲਵਰੇ ਬਿੱਲੇ ਨੇ ਜਿਹੜਾ ਇੱਥੇ ਕਾਫੀ ਇਨਫੇਮਸ ਇੱਕ ਮਰਡਰ ਹੈ ਜੋ ਕਿ ਸਰਪੰਚ ਦਾ ਪਸਿਆਣੇ ਪੁਲ ਦੇ ਅੰਦਰ ਉਹਨਾਂ ਨੇ ਕੀਤਾ ਸੀਗਾ ਸੋ ਪੁਰਾਣੇ ਕ੍ਰਿਮੀਨਲ ਨੇ ਹੁਣ ਇਹਨਾਂ ਕੋਲ ਵੈਪਨ ਜਿਵੇਂ ਸੋਫਿਸਟੀਕੇਟਿਡ ਵੀ ਦੇਖ ਹੀ ਰਹੇ ਹੋਗੇ ਆਈ ਸੀ ਤੇ ਉਹਦੇ ਨਾਲ ਕੋਈ ਵੱਡੀ ਵਾਰਦਾਤ ਕਰਨ ਵਾਸਤੇ ਇਹਨਾਂ ਦੀ ਕੋਸ਼ਿਸ਼ ਸੀਗੀ ਤੇ ਜਿਹੜਾ ਐਕਸਟਰਸ਼ਨ ਵਗੈਰਾ ਦੀ ਵੀ ਕਾਫੀ ਕਾਲਸ ਮਨੀ ਪਿੰਟਰ ਵੱਲੋਂ ਅਲੱਗ-ਅਲੱਗ ਏਰੀਆ ਵਿੱਚ ਆ ਰਹੀਆਂ ਸੀ ਸੋ ਉਹਦੇ ਨਾਲ ਵੀ ਰਿਲੇਟਡ ਹੱਲ ਪਉਂਦੇ ਸਰ ਕੋਈ ਮਨੀਪਿੰਡਰ ਦੇ ਵੱਡੇ ਗੈਂਗਸਟਰਾਂ ਦੇ ਨਾਲ ਜਿਵੇਂ ਵਿਦੇਸ਼ਾਂ 'ਚ ਗੋਲਡੀ ਬਰਾੜ ਬੈਠਿਆ ਜਾਂ ਲਾਰੈਂਸ ਉਹਨਾਂ ਨਾਲ ਕੋਈ ਇਹਨਾਂ ਦਾ ਕੋਈ ਕਨੈਕਸ਼ਨ ਆਇਆ ਵੀ ਜਿਹੜਾ ਹਜੇ ਤੱਕ ਕਨੈਕਸ਼ਨ ਹੈ ਉਹ ਮਨੀਪਿੰਡਰ ਨਾਲ ਸਟੈਬਲਿਸ਼ ਹੁੰਦਾ ਕੋਈ ਵੱਡੇ ਗੈਂਗਸਟਰ ਜਿਨ੍ਹਾਂ ਨੂੰ ਮਤਲਬ ਵਾਂਟਡ ਨੇ ਪੰਜਾਬ ਪੁਲਿਸ ਵੱਲੋਂ ਉਹਨਾਂ ਨਾਲ ਹਜੇ ਤੱਕ ਇਹਨਾਂ ਦੀ ਐਸੋਸੀਏਸ਼ਨ ਵੀ ਕਲੀਅਰ ਨਹੀਂ ਸਰ ਮਨੀਪਿੰਡਰ ਦੇ ਟੱਚਸ ਕਿਵੇਂ ਆਏ ਨੇ ਮਨੀਪਿੰਡਰ ਦੇ ਨਾਲ ਇੰਸਟਾਗ੍ਰਾਮ ਤੇ ਟੱਚ ਵੀ ਚਾਇਆ ਸੀ ਇਹਨਾਂ ਨੇ ਮੈਸੇਜ ਕੀਤਾ ਸੀਗਾ ਇੰਸਟਾਗ੍ਰਾਮ ਤੇ ਉਹਨੇ ਰਿਸਪੌਂਡ ਕਰਕੇ ਬਾਅਦ 'ਚ ਇਹਨਾਂ ਨੂੰ ਵੈਪਨ ਵਗੈਰਾ ਪ੍ਰੋਵਾਈਡ ਕੀਤੇ ਸੀ ਕਿ ਤੁਸੀਂ ਇਹ ਵੈਪਰ ਲੋ ਤੇ ਟਾਰਗੇਟ ਤੁਹਾਨੂੰ